ਹੱਸੋ ਨਾ ਬਈ।
ਓਏ ਬਟਨ ਵਾਲੀ ਦੁਬਾਰਾ ਤੋਂ ਆ ਜੀ।
ਨਾ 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 ਨਾ, ਬਸ ਇੱਥੋਂ ਉੱਠ ਕੇ ਜਾਣਾ ਹੀ ਆਉਂਦਾ।
ਕਰਕੇ ਲੰਘ ਜਾ। ਮੈਂ ਤਾਂ ਮੰਮੀ
ਇਹ ਬਟਨ ਵਾਲੀ ਕਰਦੇ ਦੁਬਾਰਾ।
ਮੈਂ ਤਾਂ ਜਾਣਾ ਓਏ।
ਬਸ ਦੁਬਾਰਾ ਸਕੂਟਰ ਦਾ ਸਟਾਰਟ ਕਰ।
ਬਸ ਜੋਤੀ, ਟਾਈਮ ਬਹੁਤ ਹੋ ਰਿਹਾ ਹੈ।
ਰੋਲ ਕੈਮਰਾ।
ਚੱਲ।
ਪਾਲੋ।
ਅਮਨ, ਉੱਤੇ ਬਹਿ ਜਾ ਜੀ ਚੜ ਕੇ ਛਾਤੀ ਤੇ।
ਬਈ ਆਹ ਗੱਲ ਮਾੜੀ।
ਯਾਰ ਬਸ ਨਾਰਮਲ ਆ ਗਿਆ।
ਮੈਂ ਦੋ ਮਿੰਟ ਹੋਰ ਦੇਖੋ, ਮੈਂ ਸੌਣ ਲੱਗ, ਮੈਂ ਵੀਡੀਓ ਨਹੀਂ ਬਣਾਉਂਦੀ, ਮੇਰਾ ਨੇਹਾ ਵਾਲਾ ਕੰਮ ਹੈ, ਮੇਰਾ ਖਿੱਚਦੀ ਬਹੁਤ ਆ ਮੈਂ।
ਡਸਟਬਿਨ ਮਾਰੋ ਖਾਣਾ ਮੇਰਾ।
ਨਾ ਨਾ, ਦੋ ਮਿੰਟ ਆ ਬਸ ਹੁਣ।
ਚੁੱਪ ਪੁੱਤ, ਮਾਸੀ ਦੀ ਵੀਡੀਓ ਰਹਿ ਗਈ ਜੇ, ਤੈਨੂੰ ਕੁੱਟੂ ਫੜ ਕੇ।
ਮਾਸੀ ਦੇ ਅੰਡਾ।
ਚੱਲ
ਸੌਣ ਲੱਗੀ, ਮੇਰਾ ਉਹਦੇ ਵਾਲਾ ਕੰਮ ਹੀ ਹੈ ਨੇਹਾ ਵਾਲਾ, ਜੇ ਕੋਈ ਬਾਹਲਾ ਕਰੇ ਚੱਲੇ ਨਾ, ਮੈਂ ਖਾਏ ਛੱਡ
ਚੁੱਪ ਕਰ ਜਾ ਫਿਰ ਆਹ।
ਬਈ ਆਹ ਕੰਮ ਨਹੀਂ ਚੱਲਦਾ।
ਹਲੋ ਮੈਡਮ, ਉਹ ਧੱਕਾ ਜੀ ਤਾਂ।
ਅਮਨ, ਅਮਨ, ਚਾਹੇ ਛੇ ਵੱਜ ਜਾਣ, ਤੂੰ ਕੀ ਲੈਣਾ?
ਨਾ ਨਾ, ਸੀਨ।
ਤੇਰੀ ਵੀਡੀਓ ਤਾਂ ਨਿਕਲਦੀ ਹੈ ਨਾ, ਤੂੰ ਲੈਣਾ ਕਿ ਚੁੱਪ ਕਰ ਜਾ ਬਸ।
ਆਪੇ ਲੇਟ
ਆਂਡਾ ਲੈ ਲੈ।
ਆਂਡਾ ਨਹੀਂ ਬਈ, ਤੁਸੀਂ ਤਾਂ ਇੱਥੇ ਸੀਨ ਤਾਂ ਦੋ ਘੰਟੇ ਬਾਅਦ ਮੈਂ ਕਰਦੀ ਨਹੀਂ ਕੱਢੀ ਕਿਸੇ ਦੀ ਵੀਡੀਓ ਚ।
ਓਏ, ਇਹਨੇ ਘਰੇ ਵੀ ਜਾਣਾ ਯਾਰ, ਦੂਰ ਜਾਣਾ।
ਖੜ ਜਾ ਘਰੇ ਕਿਹਨੇ ਹੋਰ ਰੋਹੀ ਵੀ ਆ।
ਮੈਨੂੰ ਤਾਂ ਬੱਸ ਨਹੀਂ ਮਿਲਦੀ ਰਾਤ ਨੂੰ, ਕੋਟਸਮੀਰ ਤੋਂ ਲੈ ਕੇ ਗਏ ਨੇ ਆ ਕੇ ਅੱਠ ਵਜੇ।
ਭੈਣ ਮੇਰੇ ਪੁੱਛਣਾ ਮੈਂ ਕਿੱਥੇ ਕਿੱਥੇ ਨੌ ਨੌ ਵਜੇ ਵੱਜ ਜਾਂਦੇ ਨੇ ਮੈਨੂੰ ਜਾਂਦੀ ਨੂੰ।
ਚਲੋ ਵੀ ਕੱਢੋ ਸੀਨ।
ਕੱਢੀ ਨੂੰ ਮੈਂ ਕਿਸੇ ਦੀ ਵੀਡੀਓ ਚ ਦੰਦ ਨਹੀਂ ਕੱਢੇ ਸੀ, ਭੈਣ ਦੀ ਕੱਢੇ ਲਵੇ, ਮੈਂ ਤਾਂ ਪਹਿਲਾਂ ਵੀਡੀਓ ਕੱਢਿਆ ਕਰੂੰਗੀ।
ਚੁੱਪ ਕਰ, ਲਾ ਲੱਗੀ ਫੌਜ ਫੀਲ ਲਾ, ਫੌਜ ਫੀਲ।
ਹੱਸਿਓ ਨਾ ਹੁਣ, ਚਲੋ।
ਮੈਂ ਚੱਪਲ ਮਾਰੂ ਜਿਹਦੇ ਮਰਜ਼ੀ ਵੱਜਾ, ਸਿੱਧੀ ਜੀ ਗੱਲ ਹੈ।
ਚਲੋ ਚੁੱਪ ਕਰ ਦਿਓ ਸਾਰੇ।
ਚੱਕ ਲੈ, ਚੱਕ ਲੈ, ਚੁੱਪ।
ਦੀਦੀ ਸੀ ਨਾ।
ਚਲੋ, ਰੋਲ ਕੈਮਰਾ, ਉਹ ਫੋਨ ਵੱਜੇ ਨਾ ਅੰਦਰ ਕਿਸੇ ਦਾ।
ਬਈ ਲੰਬਾ ਸਾਹ ਲਓ ਜਿਹਨੂੰ ਹਾਸੀ ਆ ਰਹੀ ਆ।
ਥੱਪੜੇ ਖਾ ਲਓ ਪਹਿਲੀ।
ਫੋਨ ਚੱਕ ਲਿਆ ਕਿਹਦਾ ਆ?
ਲੰਬਾ ਸਾਹ ਖਿੱਚ, ਆਈ ਜਾਣ ਦੇ, ਅੱਗ ਲੱਗਣ ਦੇ, ਲੰਬਾ ਸਾਹ ਖਿੱਚੋ।
ਚੱਲੀਏ, ਚਲੋ, ਰੋਲ ਕੈਮਰਾ ਐਕਸ਼ਨ।
ਮੈਂ ਤਾਂ ਇਹ ਕਹਿੰਦੀ ਸੀ, ਮੇਰਾ ਵੀ ਰਿਸ਼ਤਾ ਕਰਾ ਦੇ ਹੈਗਾ ਕਿਤੇ।
ਬਈ ਬਸ ਰਹਿਣ ਦੋ, ਛੱਡ ਦੋ।
ਕਾਹਨੂੰ ਪਾਲ ਮੈਡਮ?
ਛੱਡ ਦੋ ਯਾਰ, ਨਹੀਂ ਇੰਨਾ ਵੀ ਘੱਟ ਥੋੜੀ ਹੁੰਦਾ ਇੱਕ ਵੀਡੀਓ ਦੇ ਵਿੱਚ, ਚਲੋ ਛੱਡੋ।
ਬਾਜਾ।
ਨਹੀਂ ਨਹੀਂ, ਬਸ ਯਾਰ।
ਇਹਨਾਂ ਦਾ ਕਿਹੜਾ ਵਿੱਚ?
ਆਹ ਗਲਤ ਹੋ ਗਿਆ ਕੰਮ।
ਹੁਣ ਵੱਢ ਲਓ ਵਧੀਆ।
ਚਲੋ ਬਈ ਚਲੋ।
ਵੀਰੇ, ਪਾਣੀ ਪੀ ਲਓ, ਪੀਣਾ ਕਰ ਪਾਣੀ।
ਨਹੀਂ ਯਾਰ, ਮੇਰੀ ਗੱਲ ਸੁਣੋ, ਮੇਰੇ ਕਿਹਨੀ ਦੇਖ ਕੇ ਲੰਬਾ ਸਾਹ ਖਿੱਚ ਪਾ ਲੈ।
ਤੇਰੇ
ਇਹਦੇ ਕਹਿੰਦੇ ਧਿਆਨ ਨਹੀਂ ਦਵਾਂ, ਧਿਆਨ ਨਹੀਂ ਦਿੱਤਾ।
ਖਿੱਚ ਦੇ ਯਾਰ, ਤੇਰੀ ਹਾਸੀ ਨਹੀਂ ਆਉਣੀ ਮੁੜ ਕੇ।
ਤਾਂ ਮਾਸੀ ਹੁੰਦੀ ਆ।
ਇਹ ਪਾਣੀ ਨਹੀਂ, ਹਾਰ ਦੀ ਲੋੜ ਹੈ।
ਰੋਲ ਕੈਮਰਾ ਐਕਸ਼ਨ।
ਮੈਂ ਤਾਂ ਇਹ ਕਹਿੰਦੀ ਸੀ, ਜੇ ਕੋਈ ਕੁੜੀ ਹੋਵੇ ਤਾਂ ਮੇਰਾ ਤੇ ਸਾਡੇ ਮੁੰਡੇ ਦਾ ਵੀ ਕਰਾ ਦੇ, ਛੋਟੇ ਦਾ ਰਿਸ਼ਤਾ ਭੈਣ ਬਣ ਕੇ।
ਰਿਸ਼ਤਾ ਤਾਂ ਮੈਂ ਕਰਾ ਦੂੰਗੀ, ਇੱਕ ਤੋਲੇ ਦੀ ਤਾਂ ਛਾਪ ਪਾ ਦੂੰਗੀ, ਠੀਕ ਹੈ?
ਨਹੀਂ, ਤੋਲੇ ਤੂਲੇ ਨੇ ਮਾਰ ਗੋਲੀ ਪਾ ਦੂੰਗੀ ਤੈਨੂੰ, ਟੌਪਸ ਕਰਕੇ ਦੇ ਦੂੰ। ਜਰਾ ਹਾਂ, ਜਰਾ ਦੇ।
ਜਾਨਾ ਓਏ ਫਿਰ ਮੈਂ,
ਹੁਣ ਪਹਿਲਾਂ ਗੱਲ ਖੋਲੀ ਵਧੀਆ ਹੁੰਦੀ ਆ।
ਆ ਮੈਂ ਹੀ ਕਹਿੰਦੀ ਨਹੀਂ, ਤੂੰ ਤੂੰ ਮੈਂ ਮੈਂ ਕਾਹਨੂੰ ਹੋਊਗੀ, ਬਸ ਕੁੜੀ ਵਧੀਆ ਹੋਣੀ ਚਾਹੀਦੀ ਆ।
ਫਿਰ ਬਾਅਦ ਚ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ।
ਗਾਹਾਂ ਜਿਹੜਾ ਮੇਰੀ ਧੀ ਦਾ ਰਿਸ਼ਤਾ ਕਰਾਈ ਪਰ ਉਹ ਪਰਿਵਾਰ ਵਧੀਆ ਹੋਣਾ ਚਾਹੀਦਾ ਵਾ।
ਪਰਿਵਾਰ ਤਾਂ ਵਧੀਆ ਵਾ, ਕੋਈ ਨਹੀਂ ਹੈਗਾ।
ਕਿਤੇ ਕੱਲ ਨੂੰ ਤੰਗ ਨਾ ਕਰਨ।
ਸੱਸ ਸਹੁਰਾ ਹੀ ਹੈ, ਭਾਈ।
ਦੇਖ ਇਹੋ ਜਿਹੇ ਆਪਾਂ ਬੰਦੇ ਨਹੀਂ ਹੈਗੇ। ਹੁਣ ਬਹੂ ਤਾਂ ਮੇਰੇ ਵੀ ਆਈ ਹੋਈ ਆ, ਇਹ ਕਦੇ ਉੱਚਾ ਨੀਵਾਂ ਬੋਲ ਜਮੀ ਨਹੀਂ ਕਦੇ ਬੋਲ ਕੇ ਦੇਖਿਆ ਬਹੂ ਨੂੰ ਮੈਂ ਤਾਂ।
ਚਲੋ ਤਾਂ ਪਰਵਰਿਸ਼ ਹੁੰਦੀ ਹੈਗੀ ਬੱਚੇ ਦੀ।
ਹੋਰ ਫਿਰ ਮਾੜਾ ਮੋਟਾ ਐ ਕਹਿੰਦੀ ਆ ਵੀ ਕੋਈ ਚੱਜ ਦੀ ਹੋਵੇ, ਜੇ ਹੋਵੇ ਤਾਂ। ਤੇ ਬਾਕੀ ਜਿਹੜਾ ਹੈਗਾ ਹੁਣ ਪਰਿਵਾਰ ਆ, ਉਹ ਕਿੰਨੇ ਕੁ ਟੱਬਰਾਂ ਦਾ ਪਰਿਵਾਰ ਆ ਉਹ ਜਿਹੜਾ ਕੁੜੀ ਦਾ ਰਿਸ਼ਤਾ ਕਹਿੰਦੀ ਆ ਮੇਰੀ ਦਾ?
ਕੁੜੀ ਦਾ ਤਾਂ ਤਿੰਨ ਭਾਈ ਨੇ, ਸੱਸ ਸਹੁਰਾ ਦਾ, ਠੀਕ ਹੈ, ਇੱਕ ਕੁੜੀ ਹੈ ਉਹਨਾਂ ਦੇ।
ਹਾਂ ਹਾਂ
ਕੁੜੀ ਦਾ ਤੁਸੀਂ ਮੁੰਡੇ ਦਾ ਰਿਸ਼ਤਾ ਕਹਿੰਦੇ ਹੋ ਕਰਾਉਣ ਨੂੰ।
ਨਾ ਬੱਟੇ ਸੱਟੇ ਨਾਲ ਕਰਾਏਗੀ ਕੁੜੇ ਤੂੰ?
ਚਾਚੇ ਤਾਏ ਚ ਦੇਖ ਲਾਂਗੇ, ਕੁੜੀਆਂ ਬਥੇਰੀਆਂ ਨੇ ਉਹਨਾਂ ਦੇ।
ਮੇਰੀ ਗੱਲ ਸੁਣ, ਅਸੀਂ ਮੁਸਲਮਾਨ ਨਹੀਂ ਹੈਗੇ, ਸਿੱਖੀ ਆ ਅਸੀਂ।
ਚੱਲ ਹੋਰ ਦੇਖ ਲਾਂਗੇ ਫਿਰ, ਜੇ ਨਹੀਂ ਕਰਨਾ ਤੂੰ।
ਹਾਂ, ਜੇ ਬੱਟੇ ਸੱਟੇ ਨਾਲ ਕਰਾਏਗੀ ਸਾਡੇ ਰਿਸ਼ਤੇ, ਆਹ ਤਾਂ ਫਿਰ ਉਹੀ ਗੱਲ ਹੋ ਗਈ, ਕੁੜੀ ਉਹਨਾਂ ਦੇ ਵਿਆਹ ਦੂੰ ਮੈਂ, ਮੁੰਡਾ ਉਹ ਆਪਦੇ ਵਿਆਹ ਕੇ ਲੈ ਜਾਣਗੇ ਉਹ।
ਚੱਲ ਕੁੜੀ ਦਾ ਤਾਂ ਕਰ ਤੂੰ।
ਇਹ ਕੀ ਰਿਸ਼ਤਾ ਹੋਇਆ?
ਚੱਲ ਆਪਾਂ ਹੋਰ ਦੇਖ ਲਾਂਗੇ।
ਨਾ ਚਾਚੀ ਕਿਵੇਂ ਆਈ ਹੈਗੀ?
ਆ ਜਾ, ਚਾਚੀ ਆਈ ਆ, ਰਿਸ਼ਤਾ ਨੂੰ ਆਈ ਹੈਗੀ ਕੁੜੀ ਦੇ ਨੂੰ।
ਅੱਛਾ ਫਿਰ ਕਰ ਦੋ।
ਤੇ ਤੋਂ ਪੁੱਛ ਕੇ ਨਹੀਂ ਕਰਨਾ, ਮੈਂ ਆਪਦੀ ਮਰਜ਼ੀ ਨਾਲ ਕਰੂੰਗੀ।
ਮੈਂ ਤਾਂ ਇਹ ਕਿਹਾ ਬੇਬੇ ਵੀ ਕਰਦੇ, ਚੱਲ ਟਾਈਮ ਹੈ ਹੁਣ ਤਾਂ ਹਨਾ, ਫਿਰ ਰਿਸ਼ਤੇ ਵੀ ਨਹੀਂ ਵਧੀਆ ਮਿਲਦੇ ਹੈਗੇ। ਚਾਚੀ ਕਿਹੋ ਜਿਹਾ ਘਰ ਬਾਰ ਹੈਗਾ?
ਵਧੀਆ ਘਰ ਬਾਰ ਆ, ਤਾਂ ਹੀ ਕਹਿੰਦੀ ਸੀ ਮੈਂ ਵੀ ਤੂੰ ਕਰ ਦੇ ਰਿਸ਼ਤਾ, ਇਹ ਆਕੜ ਕੇ ਬਹਿ ਗਈ ਉਰੇ।
ਨਹੀਂ ਆਕੜ ਕੇ ਨਹੀਂ ਬੈਠੀ, ਹੁਣ ਗੱਲਬਾਤ ਕਰਨੇ। ਹੁਣ ਮੈਂ ਕਿਹੜਾ ਕੋਈ ਕੁੜੀ ਊਈਂ ਆ ਵੀ ਚੱਕ ਕੇ ਇੱਥੋਂ ਰੱਸੀ ਬੱਸੇ ਵਾਲਾ ਕੰਮ ਆਗਾ, ਉਹ ਕਿੱਲੇ ਬੰਨੇ ਆਉਂਗੀ ਜਾ ਕੇ ਵੀ ਡੰਗਰ ਪਸ਼ੂ ਆ ਮੇਰੀ ਕੁੜੀ।
ਆਹਾ, ਨਾਲੇ ਬੱਟਾ ਬੱਟਾ ਜਿਹਾ ਕਰੀ ਜਾਂਦੇ ਸੀ, ਕੀ ਹੋ ਗਿਆ ਬੱਟੇ ਜੇ ਨੂੰ?
ਬੱਟਾ ਤਾਂ ਐ ਕਹਿੰਦੀ ਆ, ਕਹਿੰਦੀ ਇੱਕ ਤਾਂ ਉਹਨਾਂ ਦੀ ਕੁੜੀ ਹੈਗੀ, ਇਹ ਕਿ ਉਹ ਕੁੜੀ ਦਾ ਰਿਸ਼ਤਾ ਤੁਸੀਂ ਆਪਦੇ ਮੁੰਡੇ ਨੂੰ ਲੈ ਲਓ ਛੋਟੇ ਨੂੰ, ਆਹ ਵੱਡੀ ਕੁੜੀ ਦਾ ਤੁਹਾਡੀ ਦਾ ਰਿਸ਼ਤਾ ਉਹਨਾਂ ਦੇ ਮੁੰਡੇ ਨੂੰ ਕਰ ਦੋ।
ਚਾਚੀ ਤਾਂ ਰਿਸ਼ਤੇ ਮੈਨੂੰ ਲੱਗਦਾ ਕਰਾਏ ਨਹੀਂ ਕਿਤੇ ਹਨਾ।
ਰਿਸ਼ਤੇ ਤਾਂ ਕਰਾਏ ਨੇ, ਕੁੜੀ ਉਹਨਾਂ ਨੇ ਗੋਦ ਲੈਤੀ ਹੋਈ ਆ।
ਨਹੀਂ ਗੋਦ ਲੈਤੀ ਧੀ ਤਾਂ ਉਹਨਾਂ ਦੀ ਹੋਈ ਆਖਰ ਨੂੰ, ਐ ਅਸੀਂ ਕਿਹੜੇ ਮੁਸਲਮਾਨ ਹੈਗੇ?
ਹੁਣ ਅਸੀਂ ਕਿਹਾ ਮੁਸਲਮਾਨ ਥੋੜੂ ਆਂਗੇ।
ਚੱਲ ਕੋਈ ਨੀ, ਏਡੀ ਕਿੱਡੀ ਕੁ ਗੱਲ, ਹੋਰ ਦੇਖ ਲਾਂਗੇ ਆਪਾਂ ਕੁੜੀ।
ਕੋਈ ਕੁੜੀ ਚੱਜ ਦੀ ਦੇਖ, ਮੇਰੇ ਛੋਟੇ ਮੁੰਡੇ ਨੂੰ ਵੀ ਰਿਸ਼ਤਾ ਕਰਾ ਦੇ। ਮੈਂ ਤੈਨੂੰ ਪਹਿਲਾਂ ਵੀ ਕਿਹਾਗਾ, ਦੇਖ ਰਿਸ਼ਤਾ ਮੈਂ ਤੇਰੇ ਹੱਥੋਂ ਹੀ ਲਾਉਂਗੀ ਦੋਵਾਂ ਨੂੰ। ਹੈ
ਕੁੜੀ ਦਾ ਰਿਸ਼ਤਾ ਵਧੀਆ ਕਰ ਕਰ ਲਾਂਗੇ ਆਪਾਂ, ਠੀਕ ਹੈ।
ਐ ਕਿਹੜਾ ਚਾਚੀ ਝੋਲੀ ਚਾਟਾ ਪਾਈ ਫਿਰਦੇ ਐ ਵੀ ਸਾਨੂੰ ਹੋਰ ਕੋਈ ਕੁੜੀ ਨਹੀਂ ਜੁੜਦੀ ਹੈਗੀ।
ਨਹੀਂ ਰਿਸ਼ਤੇ
ਦੇਖ
ਹੈਗੀ ਚਾਚੀ।
ਨਾ ਕੁਛ ਮੰਗਦੇ ਉਹ, ਨਾ ਮੰਗੇਗੀ ਉਹਨਾਂ ਦੀ।
ਬੱਟਾ ਸੱਟਾ ਅਸੀਂ ਤਾਂ ਕਰਦੇ ਨੀ।
ਨਹੀਂ ਚਾਚੀ, ਫਿਰ ਕੁੜੀ ਦਾ ਨਾਂ ਉੱਥੋਂ ਦਾ ਚੜਾ ਹੈ ਜਿੱਥੋਂ ਦੀ ਕੁੜੀ ਜੰਮੀ ਹੋਈ ਆ? ਉਹਨਾਂ ਦਾ ਹੈ ਨਹੀਂ ਨਾਂ ਨੂੰ?
ਹਾਂ, ਉੱਥੋਂ ਦਾ ਚੜਿਆ ਹੋਇਆ। ਉੱਥੇ ਉਹਨਾਂ ਨੇ ਗੋਦ
ਫਿਰ ਗੋਦ ਕਾਦੀ ਹੋ
ਹੈ
ਲੈਤੀ
ਗਈ ਉਹ ਕੁੜੀ?
ਨਹੀਂ ਫਿਰ ਗੋਦ ਹੋਈ ਕਿਹੜੇ ਨਾਮ ਤੇ ਹੋਈ ਹੈ?
ਹੋਈ ਹੈ। ਨਹੀਂ, ਉਹਨਾਂ ਦੇ ਕੁੜੀ ਹੈ ਨਹੀਂ ਸੀ, ਤਿੰਨ ਭਾਈ ਸੀ ਉਹ।
ਤੂੰ ਫਿਰ ਕੱਲੇ ਸਾਡੀ ਕੁੜੀ ਦਾ ਰਿਸ਼ਤਾ ਕਰਾ ਦੇ ਭੈਣੇ, ਮੁੰਡੇ ਦੇ ਸਾਡੇ ਨੂੰ ਰਹਿਣ ਦੇ।
ਤਿੰਨ ਭਾਈ ਤਾਂ ਹੈਗੇ ਸੀ। ਕੋਈ ਨਾ, ਮੁੰਡੇ ਦਾ ਤਾਂ ਆਪਾਂ
ਚੱਲ ਆਪਾਂ ਹੋਰ ਦੇਖ ਲਾਂਗੇ ਮੁੰਡੇ ਦਾ, ਕੁੜੀ ਦਾ
ਆਹੋ, ਮੁੰਡੇ ਦਾ ਕਿਤੇ ਹੋਰ ਦੇਖ ਲਾਂਗੇ ਅਸੀਂ।
ਕਿਤੋਂ ਹੋਰ ਲੈ ਲਾਂਗੇ। ਬਸ
ਆਹੋ,
ਹੋਰ ਕਰਾ ਦਾਂਗੇ।
ਮੈਨੂੰ ਤਾਂ ਲੱਗਦਾ ਚਾਚੀ ਕੁੜੀ ਦਾ ਵੀ ਕਿਹੜਾ ਕਰਾਊਗੀ, ਮੁੰਡੇ ਵੀ ਨਾ ਕਿਤੇ ਗੋਦ ਲੈਤੇ ਹੋਣ।
ਮੁੰਡੇ ਨਹੀਂ ਗੋਦ ਲੈਤੇ ਹੋਏ, ਆਪਦੇ ਨੇ ਮੁੰਡੇ ਤਾਂ ਉਹਨਾਂ ਦੇ।
ਮੇਰੀ ਗੱਲ ਸੁਣ, ਆਪਾਂ ਜਾ ਕੇ ਐ ਜਿਹਾ ਕਰ। ਹਾਂ ਹਾਂ,
ਕਰਿਆ ਆਈਓ, ਮੇਰੇ ਨਾਲ ਚੱਲ ਪਈਓ, ਕੋਈ ਨਾ ਲੈ ਚੱਲੂੰਗੀ ਮੈਂ ਤੁਹਾਨੂੰ।
ਕੋਈ ਨਾ ਚਾਚੀ, ਹੁਣ ਤਾਂ ਸਾਡੀ ਰਿਸ਼ਤੇਦਾਰੀ ਵੀ ਆ।
ਐ ਕਰ, ਮੇਰੀ ਗੱਲ ਸੁਣ, ਮੁੰਡੇ ਨੂੰ ਆ ਜਾਣ ਦੇ ਵੱਡੇ ਨੂੰ, ਮੈਂ ਉਹਦੇ ਨਾਲ ਰਾਏ ਮਸਲਾ ਹੱਲ ਕਰ ਲਾਂ, ਫੇਰ ਤੈਨੂੰ ਦੱਸਦੀ ਆ।
ਠੀਕ ਹੈ, ਮੈਨੂੰ ਫੋਨ ਕਰ ਦੀ ਫਿਰ।
ਹਾਂ, ਕੋਈ ਨਹੀਂ, ਮੈਂ ਦੱਸ ਦੂੰਗੀ ਤੈਨੂੰ, ਬਹੂ ਨੂੰ ਭੇਜ ਦੂੰਗੀ ਮੈਂ ਘਰੇ।
ਠੀਕ ਹੈ, ਦੱਸ ਦੀ ਮੈਨੂੰ।
ਕੋਈ ਨਾ,
ਆਹੋ, ਚੰਗਾ,
ਵਧੀਆ ਰਿਸ਼ਤਾ ਗਾ, ਗੌਰ ਕਰ ਲਿਓ।
ਲੰਘਦੇ ਟੱਪਦੇ ਦੱਸ ਦਾਂਗੇ।
ਕੋਈ ਨਹੀਂ ਕੋਈ ਨਹੀਂ, ਕਰਾਂਗੇ।
ਠੀਕ।
ਦੇਖਾਂ ਜਿਵੇਂ ਮੁਸਲਮਾਨਾਂ ਦੇ ਹੁੰਦੇ ਨੇਗੇ।
ਲੈ ਦੇਖ ਲੈ, ਆਖਰ ਕੁੜੀ ਗੋਦ ਲੈਤੀ ਹੋਈ ਆ, ਆਖਰ ਨੂੰ ਕੁੜੀ ਗੋਦ ਲੈਤੀ ਆ।
ਨੀ ਭੈਣੇ, ਤੈਂ ਵੀ ਤਮੱਚੀ ਚੱਕ ਰੱਖੀ ਐ, ਛੇਤੀ ਕੁੜੀ ਨੂੰ ਵਿਆਹ ਦੋ, ਛੇਤੀ ਕੁੜੀ ਨੂੰ ਵਿਆਹ ਦੋ। ਆਲਾ ਥੱਲੀਆਂ ਤੇਰੀਆਂ ਨਾ ਨਾ ਇਹ ਮੇਰੇ ਘਰ ਝਾੜ ਦੇਣਗੀਆਂ।
ਨਹੀਂ ਬੇਬੇ, ਮੈਂ ਨਹੀਂ ਕਹਿੰਦੀ, ਹੁਣ ਤੂੰ ਆਪ ਹੀ ਲਾ ਲਾ ਹੁਣ ਜੇ।
ਖਬਰਾਂ ਤੂੰ ਕੀ ਕਹਿਨੀ ਆ, ਮੈਨੂੰ ਤਾਂ ਤੇਰਾ ਕਹਿੰਦੀ ਦਾ ਹੀ ਨਹੀਂ ਪਤਾ ਲੱਗਦਾ।
ਵੀ ਜੇ ਹੁਣ ਆਪਾਂ ਮੁੰਡਾ ਦੇਖਾਂਗੇ ਨਾ, ਸਾਲ ਦੋ ਸਾਲ ਤਾਂ ਹੀ ਟੱਪ ਜਾਣਗੇ।
ਤੈਨੂੰ ਤਾਂ ਐ ਹੋਇਆ ਪਿਆ ਵੀ ਕਦੋਂ ਇਹ ਕੁੜੀ ਨੂੰ ਕੱਢੇ, ਕਦੋਂ ਸਾਰਾ ਕੁਝ ਮੇਰੇ ਹਵਾਲੇ ਹੋਵੇ।
ਇੱਕ ਮਿੰਟ ਵੀਰੇ, ਕੱਟ ਵਿੱਚ ਆ ਗਈ ਕੁੜੀ ਸ਼ੀਸ਼ੇ ਦੇ।
ਮੈਂ ਕਹੀ ਇਹਨਾਂ ਨੇ ਤਿੰਨ ਵਾਰ ਕਿਹਾ।
ਆ ਬੇਬੇ ਆ ਰਹੀ ਸੀ, ਬੇਬੇ ਤੂੰ ਆ ਗਈ ਹੈਗੀ।
ਤੂੰ ਵੀਰੇ ਵਿੱਚ ਆ ਗਈ।
ਦੀਦੀ ਨੇ ਭੇਜਿਆ।
ਤੈਨੂੰ ਐ ਕਹੀ ਇੱਧਰ ਆ ਜਾ, ਆ ਕੀ ਉੱਧਰੋਂ ਆ ਜਾ।
ਬਹੁਤ ਰਾਂਦ ਕੱਟੀ ਜਾਂਦੇ ਹੋ ਵੀਰੇ ਵੀਡੀਓ ਦੀ, ਬਹੁਤ ਰਾਂਦ ਕੱਟੀ ਜਾਂਦੇ ਹੋ, ਸੌਣ ਲੱਗੇ।
ਕੋਈ ਗੱਲ ਨਹੀਂ, ਨਿਕਲ ਜੂ, ਨਿਕਲ ਜੂ, ਚਲੋ।
ਚੱਲ ਲਾਓ ਕੱਟ।
ਚੱਲ ਬਾਈ, ਚੱਕੀ ਦੁਬਾਰੇ ਸਾਡੇ ਦੋਵਾਂ ਜਣੀਆਂ ਦਾ ਉਹ ਕੱਟ ਮਾਰ ਲਾ।
ਚਲੋ, roll camera,
mummy ਜੇ ਕੱਢਣਾ ਇੱਧਰ ਆ ਜਾ, ਕੁਰਸੀ ਤੇ ਬਹਿ ਜਾ।
ਜੇ ਉਧਰ ਹੁੰਨੇ ਤਾਂ ਉਧਰ ਖੜ ਜਾ ਕਰੋ, ਜੇ ਇੱਧਰ ਹੁੰਨੇ ਤਾਂ ਇੱਧਰ ਖੜ ਜਾ ਕਰੋ, ਚਾਹੇ ਮੇਰਾ ਕਿਸੇ ਨੂੰ ਗੁੱਸਾ ਲੱਗੇ।
ਦੀਦੀ ਕਹਿੰਦੀ ਬੇਬੇ ਨੂੰ ਟਾਈਮ ਆ, ਬੇਬੇ ਨੂੰ ਕਿੱਥੇ ਦੀ ਗਈਆਂ?
ਹੈਂ?
ਬੇਬੇ ਦਾ ਇੱਕ ਵਾਰ
ਅਹ ਮੈਂ ਤਾਂ ਹੁਣ ਕਹਿੰਦੀ ਹਾਂ ਵੀ ਸਾਲ ਦੋ ਸਾਲ ਤਾਂ ਲੱਗ ਹੀ ਜਾਣਗੇ ਦੇਖਦਿਆਂ ਨੂੰ।
ਹਾਂ, ਦੋ ਸਾਲ ਤੋਂ ਚੱਕ ਲੈ ਚੱਲ।
roll camera action.
ਦੇਖ ਬੇਬੇ, ਮੈਂ ਤਾਂ ਇਹ ਕਹਿੰਦੀ ਸੀ ਆਹ ਸਾਲ ਦੋ ਸਾਲ ਲੱਗ ਜਾਣਗੇ ਆਪਾਂ ਨੂੰ ਰਿਸ਼ਤਾ ਦੇਖਦਿਆਂ ਨੂੰ।
ਨਹੀਂ ਭੈਣੇ, ਤੈਨੂੰ ਤਾਂ ਆਏ ਹੋਇਆ ਪਿਆ ਵੀ ਕਦੋਂ ਕੁੜੀ ਘਰੋਂ ਨਿਕਲੇ, ਕਦੋਂ ਮੈਨੂੰ ਸਭ ਕੁਝ ਮਿਲੇ ਇੱਥੇ।
ਲੈ ਬੇਬੇ, ਮੇਰਾ ਕਿਹੜਾ ਕਿ ਇਕੱਲੀ ਦਾ ਘਰ-ਬਾਰ ਹੈ। ਆਹ ਸੋ ਕੁੜੀ ਜਾਊਗੀ, ਛੋਟੀ ਆ ਜਾਊਗੀ।
ਆਹੋ, ਫਿਰ ਆਏ ਕਰਦੀ ਸੋਟੇ ਨੂੰ ਕੁਮਾਰਾ ਰੱਖ ਲੈਣੀ ਹੈਗੀ, ਫਿਰ ਤੇ ਤੇਰਾ ਸਾਰਾ ਕੁਝ ਰਹਿ ਜਾਊਗਾ, ਤੂੰ ਕੱਲੀ ਗਰਮੈਲੀ ਰਹੀ ਉਰੇ।
ਕੁਮਾਰੇ ਵਾਲੀ ਗੱਲ ਨਹੀਂ ਬੇਬੇ, ਤੂੰ ਤਾਂ ਸਾਨੂੰ ਉਲਟ ਪੈਂਦੀ ਐ।
ਉਲਟ ਪੈਨੀਆਂ ਨਾਲੇ ਹੋਰ, ਸਭ ਕੁਝ ਤੇਰੇ ਹੱਥ ਹੀ ਹੈ। ਰਹਿ ਲੈਣ ਦੇ ਮੇਰੀ ਧੀ ਨੂੰ ਚਾਰ ਸਾਲ।
ਚੱਲ ਬੇਬੇ, ਕੌਣ ਮੱਥਾ ਮਾਰੇ ਤੇਰੇ ਨਾਲ? ਜਦੋਂ ਤੇਰਾ ਜੀ ਕਰਿਆ ਨਾ ਉਦੋਂ ਕਰਦੀ ਰਿਸ਼ਤਾ ਤੂੰ, ਮੈਂ ਤਾਂ ਜਾ ਕੇ ਕੰਮ ਕਰਦੀ ਆਂ।
ਤੂੰ ਮੱਥਾ ਮਾਰ ਕਿਉਂ ਰਹੀ ਆ? ਤੈਨੂੰ ਕਹਿੰਦਾ ਕਿਹੜਾ ਕੰਜਰਾ ਵੀ ਤੂੰ ਮੇਰੇ ਨਾਲ ਮੱਥਾ ਮਾਰ? ਆ ਬੋਲੀ ਕਿਹੜੀ ਬੋਲਦੀ ਆ ਤੂੰ ਮੈਨੂੰ?
ਚੱਲ ਠੀਕ ਹੈ, ਘਰ ਮਾਣਾ ਜੀ।
ਲੱਖਣੀ ਨਹੀਂ ਦਿੱਤਾ ਤੇਰੀ ਮਾਂ ਨੇ ਤੈਨੂੰ। ਬੇਸੂਰਿਆਂ ਵਾਂਗੂ ਗੱਲ ਕਰੂਗੀ ਗਏ ਘਰ ਦੀ।
ਹੋਰ ਬੋਲਾ। ਗਏ ਗਏ ਘਰ ਦੀ।
ਮੈਂ ਮੈਂ ਕਿਤੇ ਕੁੜੀ
ਮੈਂ ਕੱਟ ਦਿਆਂ, ਮੈਂ ਇਹਨਾਂ ਨੂੰ ਦਿਖਾ ਦੇ, ਮੇਰੇ ਕੋਲ ਤਾਂ ਹੀ ਨਹੀਂ।
ਆ ਮੇਰੀ ਕੁੜੀ ਹੋਊਗੀ ਹੁਣ।
ਹਾਂ, ਮੈਂ ਇੱਕ ਵੀ ਕੋਲ ਸੀ।
ਬੁੜਕੀ ਜਾਂਦੀ ਜੇ ਤੇ ਮੈਂ ਤੂੰ ਆ ਜਾ ਕੇ ਕੀ ਹੋ ਗਿਆ, ਕੀ ਹੋ ਗਿਆ ਬਈ ਲੱਕੀ?
ਆ ਚੱਕ ਲਓ ਮਿੱਟੀ, ਆਪਾਂ ਮਗਰ ਲੈ
ਕੁੜੀ ਨਾ ਬਾਹਰ ਪੜਦੀ ਹੈ ਮੇਰੀ, ਛੁੱਟੀਆਂ ਚ ਆ ਗਈ ਹੁਣ ਇਹ।
ਚਲ ਬਾਹਰ
ਇਹਦੇ ਨਾਲ ਪਾ ਦੇ
ਪਹਿਲਾਂ ਮੈਨੂੰ ਫੜ
ਇਹਦੇ ਨਾਲ ਵੀ ਪਾਵਾਂਗੇ ਸੀ।
ਕਿਹਦੇ ਨਾਲ ਪਾਉਣੀ ਆ?
ਇਧਰੋਂ ਨਾ ਸਿਕੜਾ ਕਰੋ, ਮੇਰੇ ਸੱਤਰ ਮਾਰਦੀ ਆ ਥਾੜ ਥਾੜ, ਹਟਦੇ ਨਹੀਂ ਹੁੰਦੇ।
ਵਲੌਗ ਚੱਲੀ ਜਾਂਦਾ ਇੱਧਰ, ਵਲੌਗ ਚੱਲੀ ਜਾਂਦਾ।
ਫੇਰ
ਆ ਗਈ ਆਪੇ।
ਆਪਾਂ ਜਿਹੜਾ ਕਲੋਜ਼
ਉਹਦੀ ਗੱਲ
ਆ ਚਾਚਾ ਹੈਗਾ ਗਾਇਸ,
ਮੂੰਹ ਜਿਹਾ ਬਣਾਇਆ ਹੋਇਆ ਦਾ। ਨਹੀਂ ਬੇਬੇ, ਕੀ ਹੋ ਗਿਆ,
ਆ ਚਾਚਾ ਚਾਚਾ ਬੋਲ।
ਪਰਨੇ ਬਿਨਾਂ ਪਛਾਣ
ਕਿਉਂ ਬੁੜਕੀ ਜਾਂਦੀ
ਇੱਥੇ
ਨਹੀਂ ਆਉਂਦੀ ਨਾ, ਮੈਂ ਕਿਹਾ
ਆ?
ਮਗਰ ਲੈ ਕੇ ਆਵਾਂਗੇ, ਕੀ ਬੋਲੀ ਜਾਂਦੀ
ਦੱਸਦਾ ਮੈਂ।
ਮੈਂ ਕੀ ਗੱਲ ਕਰਨੀ ਆ ਉਹਨਾਂ ਦੇ ਨਾਲ?
ਬੇਬੇ, ਕੀ ਹੋ ਗਿਆ, ਕੀ ਬੁੜਕੀ ਜਾਂਦੀ ਆ?
ਰਿਸ਼ਤੇ ਬਾਰੇ ਗੱਲ ਕਰੇਂਗਾ?
ਜੋਤੀ ਦੇ ਵੀ ਕੀ ਗੱਲ ਹੋ ਗਈ?
ਹਾਂ
ਨਹੀਂ।
ਵੀ
ਹਾਂ ਹਾਂ,
ਉਹਨਾਂ ਨੂੰ ਦੱਸੂ ਵੀ ਜੋਤੀ ਦੇ
ਮੈਨੂੰ ਆਪ ਹੀ ਦੱਸਦੀ
ਚਰਨੋਂ ਚਰਨਜੀਤ ਆ ਨਾ। ਹਾਂ, ਆਪਾਂ ਤਾਂ ਸਾਰਿਆਂ ਨੇ ਰਿਸ਼ਤਾ ਕਰਨਾ ਹੀ ਉਹਦਾ, ਕਿਉਂਕਿ ਆਪਾਂ ਨੂੰ ਬਦੀਨ
ਬਸ ਠੀਕ ਹੈ, ਖੜ ਜਾ, ਇੱਕ ਵਾਰ ਕਰ ਲਾ ਮੈਨੂੰ ਗੱਲ।
ਚੱਲ ਬਈ,
ਕਰਦੇ ਆ ਸਾਰਿਆਂ ਨੂੰ।
ਉਧਰੋਂ
ਮੈਂ ਤਾਂ ਆਣੀ ਵੀ ਕੈਮਰੇ 'ਚ ਵਲੌਗ 'ਚ।
ਮੈਂ ਦੁਬਾਰੇ ਚੱਕੂ ਗਏ ਘਰ ਦੀ ਤੂੰ ਇਹਨਾਂ ਨੂੰ ਇਹ ਲੱਕੀ ਵੀ ਐਂਟਰੀ ਕਰੂ।
ਕਿਉਂ ਇਹਨਾਂ ਭੱਜੀ ਬੈਠੀ ਆ ਬੇਬੇ?
ਲੱਕੀ ਫਿਰ ਇੱਧਰ ਨਹੀਂ ਯਾਰ, ਸਹੀ ਹੋਊਗੀ।
ਉਹ ਸ਼ੀਸ਼ੇ ਜਾਉਂਦੇ ਬਈ, ਉਧਰ ਕਿਵੇਂ ਕਰਨਾ
ਇਹਦੇ ਇੱਥੋਂ ਕੈਮਰਾ ਚੇਂਜ ਹੁੰਦਾ ਨਹੀਂ, ਕੱਟ
ਇੱਥੋਂ ਆ ਜਾ ਬਾਈ, ਇੱਧਰ ਹੀ।
ਆ ਇੱਧਰ ਸਹੀ ਹੈ।
ਕੇ ਹੋਊਗਾ, ਫਿਰ ਕੀ ਫਾਇਦਾ।
ਇੱਥੋਂ ਹੀ ਆ ਜਾ।
ਇੱਧਰ ਰਾਹ ਮੇਰੇ ਆ ਜਾਏਗਾ, ਨਾਲ ਫਰੇਮ ਸਹੀ।
ਚਲਾਂ ਕੱਟ ਕੇ ਵੇਖ।
ਬਸ ਇੱਥੇ ਹੀ ਆ ਜਾ।
ਹੋਰ ਕਿਹਦਾ ਆ ਗੰਦ ਉਸੇ ਨੇ ਪਾਇਆ, ਹੋਰ ਕਿਹਨੇ ਪਾਇਆ?
ਕਿਉਂ
ਮੈਨੂੰ ਪਤਾ ਹੀ ਆ।
ਮੈਂ ਬਹਿ ਜਾ ਕਰੋ, ਕਿਉਂ ਮੇਰੀ ਧੀ ਦੀ ਤੁਸੀਂ ਰੋਟੀ ਦੁੱਬਰ ਕਰ ਰੱਖੀ ਆ ਖਾਣੀ?
ਦੱਸ ਕੀ ਰੌਲਾ ਪਾਈ ਜਾਂਦੇ ਸੀ, ਕੀ ਗੱਲਾਂ ਕਰੀ ਜਾਂਦੇ ਸੀਗੇ?
ਕੀ ਗੱਲਾਂ ਕਰਦੇ ਤੇ ਰਿਸ਼ਤੇ ਦੀ ਗੱਲ ਕਰ ਰਹੇ ਨੇਗੇ। ਕਹਿੰਦੀ ਛੇਤੀ ਉਹਨੂੰ ਕੱਢ ਉਰੋਂ ਘਰੋਂ।
ਲੈ ਫਿਰ ਇਹ ਝੂਠ ਵੀ ਕੀ ਆ ਬੇਬੇ, ਇੱਕ ਨਾ ਇੱਕ ਦਿਨ ਤਾਂ ਕਰਨਾ ਹੀ ਆ, ਕਰਕੇ ਪਰਾਂ ਕਰ ਹੁਣ।
ਧੱਕਾ ਦੇ ਦਾਂ ਉਹਨੂੰ ਮੈਂ ਹੁਣ?
ਹੁਣ ਇਹ ਤੋਂ ਬਾਅਦ ਇੱਥੇ ਹੋਰ ਵਧਾਉਣੀ ਹੈਗੀ।
ਇੱਧਰ ਮੇਰੀ ਗੱਲ ਸੁਣ, ਖੂਹ 'ਚ ਲੈ ਜਾ, ਉੱਥੇ ਜਾ ਕੇ ਧੱਕਾ ਦੇ ਆ ਉਹਨੂੰ ਫੜੀ ਨੂੰ।
ਖੂਹ ਵੀ ਨਹੀਂ ਉੱਠਦਾ ਉਹਨੂੰ ਤਾਂ ਜਿਹੀ ਹੈਗੀ ਆ।
ਉੱਠਦਾ ਨਹੀਂ ਨਾਲੇ ਹੋਰ। ਦੋਵਾਂ ਜੀਆਂ ਨੇ ਇੱਕ ਰਿੱਤ ਫੜ ਰੱਖੀ ਹੈਗੀ, ਬਸ ਗਰਮੈਲੇ ਹੋ ਜੀ ਅਸੀਂ।
ਤੈਨੂੰ ਤੈਨੂੰ ਬੇਬੇ ਐ ਨਹੀਂ ਪਤਾ ਤੂੰ ਕਿੱਡੀ ਵੱਡੀ ਗਲਤੀ ਕਰ ਰਹੀ ਆ। ਕੱਲ ਨੂੰ ਇੱਥੇ ਤੂੰ ਝਾਕੇਂਗੀ ਸਮੇਂ ਨੂੰ ਪਛਤਾਵਾ ਹੋਊ ਤੈਨੂੰ ਫਿਰ।
ਕਾਹਦਾ ਪਛਤਾਵਾ? ਉਹ ਭੱਜੀ ਜਾਂਦੀ ਆ ਉਹ ਕਿਸੇ ਨਾਲ।
ਕੰਮ ਤਾਂ ਤੇ ਤੂੰ ਨਹੀਂ ਲਾਇਆ ਉਹਨੂੰ ਕੋਈ, ਕੀ ਕਰੇਗੀ ਦੱਸੋ, ਕੀ ਕਿਸੇ ਦੇ ਕਰਕੇ ਖਾਊਗੀ? ਤੈਨੂੰ ਤਾਂ ਕਰਕੇ ਕਹਿ ਰਿਹਾ ਹੁਣ ਟਾਈਮ ਆਗਾ, ਠੀਕ ਆ, ਰਿਸ਼ਤਾ ਕਰ ਦੇ ਪਰਾਂ ਚਰਨਜੀਤ ਦਾ।
ਕੋਈ ਨਹੀਂ, ਕਰ ਦਾਂਗੇ ਇਹ ਰਿਸ਼ਤਾ, ਜਦੋਂ ਮੇਰਾ ਮਨ ਕਰੂ ਮੈਂ ਕਰ ਦੂੰਗੀ। ਤੁਹਾਡੇ ਕਹੇ ਤੇ ਤਾਂ ਮੈਂ ਹੁਣ ਨਾ ਕਦੇ ਕੁੜੀ ਨੂੰ ਧੱਕਾ ਦੇ ਆਵਾਂ।
ਲੈ ਅਕੇ ਧੱਕਾ ਦੇ ਆਇਆ ਵਾਂ, ਧੱਕਾ ਤਾਂ ਬਾਅਦ ਦੇ ਵਿੱਚ ਤੂੰ ਕਹੇਂਗੀ ਮੈਂ ਧੱਕਾ ਦੇਣਾ, ਫਿਰ ਕਿਸੇ ਨੇ ਸਾਕਾ ਲਈ ਵੀ ਨਹੀਂ ਆਉਣਾ।
ਹਾਂ, ਤੁਸੀਂ ਤਾਂ ਇਹ ਕਹਿੰਦੇ ਹੋ, ਉਹ ਗਿੱਦੜ ਬਾੜ ਨਹੀਂ ਬੈਠੇ ਹੁੰਦੇ ਕੁੱਲੀਆਂ ਲਈ ਵੀ ਉਹਨਾਂ ਦੇ ਘਰੇ ਛੱਡਿਆ ਵੇ ਇਹਨੂੰ।
ਉਹ ਵੀ ਚੰਗੇ ਹੋਣਗੇ ਇਹਦੇ ਨਾਲੋਂ।
ਤੇਰੇ ਵਾਲੀ ਤਾਂ ਬਾਹਲੀ ਚੰਗੀ ਹੈਗੀ।
ਆਪਾਂ ਮੈਂ ਲੱਖ ਮਾੜੀ ਆ ਬੇਬੇ, ਕੁਛ ਡੋਲਦੀ ਵਿਗਾੜਦੀ ਤਾਂ ਨਹੀਂ, ਸਾਰੀ ਸੂਹ ਸੱਪਾ ਤਾਂ ਹੈਗੀ ਹੈਗੀ।
ਫਿਰ ਇਹ ਕੀ ਡੋਲਦੀ ਆ? ਘਰੋਂ ਜਾ ਕੇ ਬਾਹਰ ਸੁੱਟ ਕੇ ਆਉਂਦੀ ਆ।
ਆਹੋ ਤੈਨੂੰ ਕਾਹਨੂੰ ਨਹੀਂ ਪਤਾ, ਸਭ ਕੁਝ ਪਤਾ, ਨਹੀਂ ਜਾਣ ਬਣਦੀ ਹੈ ਤੈਨੂੰ।
ਕੋਈ ਨਹੀਂ, ਆ ਗਿਆ ਉਹਦਾ ਰਿਸ਼ਤਾ ਮੇਰੇ ਕੋਲੇ, ਕਰ ਦੂੰਗੀ, ਔਖੇ ਨਾ ਹੋਵੋ। ਉਹ ਆ ਗਈ ਤੇਰੀ ਮਾਸੀ, ਆ ਕੇ ਗਈ ਆ ਹੁਣੀ ਘਰੇ। ਕੱਲ ਨੂੰ ਜਾ ਕੇ ਮੁੰਡਾ ਦੇਖੇ, ਕਰ ਦੂੰਗੀ ਰਿਸ਼ਤਾ। ਹੋ ਜਿਓ ਸਖਾਲੇ ਤੁਸੀਂ ਦੋਵਾਂ ਮੀਆਂ ਬੀਬੀ, ਡਾਲਿਆ ਕਰਿਓ ਮੰਜਾ ਚੌੜੇ ਹੋ ਕੇ।
ਕੀ ਆ ਕੱਟਦੇ ਕੀ ਆ?
ਚਲੋ ਚੱਲੀਏ।
ਹਾਂ ਚਲੋ।
Roll camera action.
ਬੋਲ ਹੁਣ, ਹੁਣ ਮੂੰਹ ਚ ਬੋਲ ਨਹੀਂ ਨਿਕਲਦਾ।
ਉਹ ਬੇਬੇ ਬੱਸ ਕਰ, ਮੈਨੂੰ ਪਤਾ ਹੀ ਆ ਕੀ ਕੁਛ ਲੁਕਾਉਂਦੀ ਆ ਉਹ, ਅਣਜਾਣ ਨਾ ਬਣ ਤੂੰ।
ਕਿਉਂ ਮੋਹਰਾਂ ਲੁਕਾ ਲਈਆਂ ਤੇਰੀ ਬਹੂ ਦੀਆਂ ਚੱਕ ਕੇ?
ਮੋਹਰਾਂ ਲੁਕੋਲੀਆਂ ਨਾਲੇ ਹੋਰ, ਤੂੰ ਤਾਂ ਪੜਦੇ ਨਾ ਪਾਉਣੋਂ ਹਟੀ ਉਹਦੀਆਂ ਗੱਲਾਂ ਤੇ।
ਤੇਰੇ ਪਾ ਤੇਰੀਆਂ ਤੇ ਬਥੇਰਾ ਪਾਏ ਨੇ ਪੜਦੇ, ਤੂੰ ਇੱਥੋਂ ਨਾ ਪੜਦੇ ਚਕਵਾਲੀ ਹੁਣ ਬਹੂ ਦੇ ਹੁੰਦੇ।
ਪੜਦੇ ਨਾ ਚਖਵਾਲੀ ਆਪਦੀ ਲਾਦ ਨਾਲ ਹੀ।
ਭੱਗ ਜਾ, ਉੱਠ ਜਾ।
ਕੋਈ ਨਾ ਮੈਂ ਤਾਂ ਵਗ ਜਾਨਾ ਗਾ, ਪਰ ਤੈਨੂੰ ਇੱਕ ਸੁਝਾਅ ਦੇ ਕੇ ਜਾਣਾ ਬੇਬੇ, ਹੁਣ ਮੌਕਾ ਹੈ, ਜੇ ਕੁੜੀ ਦਾ ਸਾਕ ਕਰ ਦੇਗੀ ਤਾਂ ਚੰਗੀ ਰਹੇਗੀ, ਜੇ ਕੱਲ ਕਲਾ ਨੂੰ ਕੋਈ ਗੱਲਬਾਤ ਹੁੰਦੀ ਹੈ ਨਾ ਫਿਰ ਮੈਨੂੰ ਨਾ ਕਹੀਂ ਵੀ ਪੁੱਤ।
ਹਾਂ, ਮੈਂ ਮੇਰੀ ਗੱਲ ਸੁਣ, ਜਦੋਂ ਮੈਂ ਤੈਨੂੰ ਹੁਣ ਇੱਕ ਵਾਰੀ ਕਹੀ ਦਿੱਤਾ ਵੀ ਕੱਲ ਨੂੰ ਜਾ ਕੇ ਰਿਸ਼ਤਾ ਦੇਖ ਆਈ ਤੇਰੀ ਮਾਸੀ ਨਾਲ ਆ, ਹੋਰ ਕਿਵੇਂ ਕਹਾਂ ਤੈਨੂੰ ਫੇਰ ਮੈਂ ਕਮਾ ਕਮੁਕ ਲੈ ਕੇ ਆਵਾਂ?
ਕੋਈ ਨਾ ਫਿਰ ਵਗ ਜਾਂਗੇ, ਫਿਰ ਗੱਲ ਗੱਲ ਤੇ ਅੜੀ ਕਾਹਤੋਂ ਕਰਦੀ ਹੁੰਦੀ? ਇਹ ਗੱਲ ਪਹਿਲਾਂ ਨਹੀਂ ਕਹਿ ਸਕਦੀ ਸੀਗੀ?
ਤਿੰਨ ਵਾਰਾਂ ਕਹਿਤਾ ਤੈਨੂੰ ਹੁਣ।
ਤਿੰਨ ਵਾਰਾਂ ਕਹਤਾ ਨਾਲੇ ਹੋਰ ਹਰੇਕ
ਹਾਂ, ਉਹਦੀ ਭਾਸ਼ਾ ਤੈਨੂੰ ਮਿੰਟਾਂ 'ਚ ਸੁਣ ਜਾਂਦੀ, ਮੇਰੀ ਭਾਸ਼ਾ ਤੈਨੂੰ ਸੁਣਦੀ ਨਹੀਂ।
ਕਈ ਗੱਲ ਦੇ ਵਿੱਚ ਐ ਨਹੀਂ ਕਰਨਾ, ਐ ਨਹੀਂ ਕਰਨਾ, ਬਾਅਦ ਚੋਂ ਗੱਲ ਤੇ ਆਜੂ। ਹਾਂ ਠੀਕ ਹੈ, ਗੱਲਾਂ ਕਹਾਉਣ ਦੀ ਆਦਤ ਪਈ ਹੋਈ ਆ।
ਜਾ ਭੱਗ ਜਾ, ਨਾਲੇ ਤੇਰੀ ਤੀਵੀਂ ਨੂੰ ਲੈ ਜੀ ਚਾਹੇ ਨਾਲ, ਦੋਵੇਂ ਜਣੇ ਕਰ ਆਈਓ। ਜੇ ਕਿਤੇ ਮੇਰੀ ਕੁੜੀ ਨੂੰ ਈਮ ਖੀਮ ਜਾਂ ਕੁਛ ਵੀ ਹੁੰਦਾ ਹੋਇਆ, ਤੁਹਾਨੂੰ ਜ਼ਿੰਮੇਦਾਰ ਠਹਿਰਾਉ।
ਕੋਈ ਨਾ ਜੀ ਨੂੰ ਦੱਸ ਨੂੰ ਕੀ ਹੋਊਗਾ ਬੁੱਝੜ ਨੂੰ।
ਹਾਂ, ਬੁੱਝੜ ਨੂੰ ਨਾਲੇ ਹੋਰ ਤੁਹਾਨੂੰ ਲੱਗਦੀ ਆ ਬੁੱਝੜ, ਮੇਰੀ ਧੀ ਸਿਉਨੇ ਦਾ ਰੁਪਈਆ, ਮਾਰਦੇ ਹੋ ਗੱਲਾਂ।
ਚਲੋ ਅਗਲਾ ਸੀਨ ਬੋਲ।
ਮਾਤਾ
ਕੁੱਤਿਆਂ ਨੂੰ ਪਾ ਕੇ ਆਊਂਗਾ ਮੈਂ ਸੀਟ ਕੱਟ ਕੇ।
ਚੀਤਾ ਜਾਣਾ ਹੈਗਾ, ਆ ਚੀਤਾ ਜਾਣਾ ਹੈਗਾ।
ਤੁਹਾਡਾ ਬੇੜਾ ਬਏ, ਉਹ ਤੁਹਾਡਾ ਬੇੜਾ ਤਰਜੇ, ਉਹ ਤੁਹਾਡਾ ਬੇੜਾ।
ਉਹ ਲੈ ਲਓ।
ਇਹ ਕੀ ਹੋ ਗਿਆ?
ਲੈ ਪਾਵਰ ਬੈਂਕ ਲਿਆਉਂਗਾ, ਪਾਵਰ ਬੈਂਕ ਲਈ ਅੰਦਰੋਂ ਵੀਰਪਾਲ,
ये मेरे बच्चे का फैन है, इससे ऐसे हवा आती है।
ਮੈਂ ਉਹ ਲਿਆਉਂਗੀ ਮੈਂ ਜਿਹੜੇ ਉੱਥੇ ਦੇਖੇ ਸੀ ਸੌ ਕਿੰਨਾ ਦੇ।
ਪਾਵਰ ਬੈਂਕ ਲੱਗੀ ਕਰ ਵਿੱਚ ਹੈ।
ਆ ਦੇਖੋ ਜੀ,
ਹਾਂ ਵੀਰਪਾਲ,
ਮੈਂ ਪੱਖਾ ਦੇਖ ਕੇ ਆਈ ਸੀਗੀ, ਮੈਂ ਉੱਥੇ ਲੈ ਕੇ ਆਉਂਗੀ ਕਿੰਨੇ ਦਾ, ਡੇਢ ਸੌ ਦਾ, ਢਾਈ ਸੌ ਦਾ ਦਿੰਦੇ ਸੀਗੇ।
ਇਹ ਤਾਂ ਖਰਾਬ ਕਰਤਾ। ਮੈਨੂੰ ਮੈਂ ਤਾਂ ਆਪਦਾ ਬਾਹਰ ਤੇ ਲੈਣਾ।
ਫਿਰ ਮੈਂ ਬੈਠੀ ਬੈਠੀ ਹਵਾ ਲਿਆ ਕਰੂ ਬੱਸ 'ਚ ਬੈਠੀ,
ਰੀਡ ਵੀਰਪਾਲ
ਮੈਂ ਤਾਂ ਬੱਸ 'ਚ ਵੀ ਨਹੀਂ ਜਾਣਾ ਹੁੰਦਾ, ਇੱਥੇ ਹੀ
ਐ ਸੌ ਜਾ ਕਰੂ ਮੈਂ ਸੀਟ ਤੇ, ਮੈਂ ਹਵਾ ਐ ਲਿਆ।
ਸਾਹਮਣੇ ਤਿਆਰ ਕਰੀਏ ਵੀਰਪਾਲ,
ਆਉਣਾ ਹੁੰਦਾ, ਇਹ ਨੇੜੇ ਹੀ ਆ।
ਤੇਰੀ ਤਾਂ ਨੀਂਦ ਹੀ ਬਹੁਤ ਆ ਰਹੀ ਹੈ ਅੱਜ,
ਛੇਤੀ ਵੀਰਪਾਲ,
ਇਹਨੂੰ ਇਹ ਨੀਂਦ ਦੇ ਗੱਡੇ ਨੇ
ਥੱਕੇ ਪਏ ਨੇ।
ਛੇਤੀ।
ਖੈਰ।
ਕਾਹਨੂੰ ਬਈ? ਤੂੰ ਕਿਹੜੇ ਖੇਤ ਦੀ ਮੂਲੀ ਆ?
ਸਰਹੰਦ ਦੇ ਖੇਤ ਦੀ।
ਤੂੰ ਕਿਹੜੇ ਖੇਤ ਦੀ ਮੂਲੀ ਆ?
ਮੈਂ ਬਰਬਰ ਦੀ।
ਤੂੰ
ਪੈਦਾ ਕਿਹੜੇ ਖੇਤ ਹੋਈ ਹੋਈ ਆ?
ਸੰਗਰੂਰ।
ਤੁਸੀਂ
ਬਈ ਮੈਂ ਪੰਜਾਬ 'ਚ,
ਹਰੀ ਉੱਗੀ।
ਪੰਜਾਬ ਦੀ ਹੈ ਸਾਰੇ।
ਪੰਜਾਬ ਦੇ ਪਿੰਡ ਦਾ ਨਾਂ ਨਹੀਂ ਪਤਾ, ਲਾ ਪਤਾ ਮੈਂ
ਵੈਸੇ ਜੇ ਮੇਰਾ ਜਨਮ ਜੇ ਮੇਰਾ ਜਨਮ ਪੁੱਛੋ,
ਇਹ ਪਹਿਲੇ ਬੰਦੇ ਨੇ ਜਿਨ੍ਹਾਂ ਨੂੰ ਪਿੰਡ ਦਾ ਨਾਂ ਨਹੀਂ ਪਤਾ ਜਿੱਥੇ ਜੰਮੇ ਨੇ।
ਮੈਨੂੰ ਪਿੰਡ ਦਾ ਨਾਂ ਨਹੀਂ ਪਤਾ, ਸੱਚੀ ਕਹਿੰਦੀ ਆ, ਝੂਠ ਨਹੀਂ ਕਹਿੰਦੀ।
ਪਰ ਮੇਰਾ ਜਨਮ ਨਹੀਂ ਹੈਗਾ ਸਰਹੰਦ ਦਾ।
ਸਹੁੰ ਲੱਗੇ ਐਡੇ ਵੱਡੇ ਮਹਾਰਾਜ ਦੀ, ਦੇਖ ਮੇਰਾ ਹੱਥ ਕਿੱਥੇ ਤੱਕ ਜਾਂਦਾ ਓਡੇ ਵੱਡੇ ਮਹਾਰਾਜ ਦੀ।
ਕੋਈ ਬੰਦਾ ਗੈਸ ਕਰੋ ਵੀ ਮੇਰਾ ਜਨਮ ਕਿੱਥੇ ਦਾ ਹੋਊਗਾ, ਪੰਜਾਬ ਦਾ ਕਿ?
ਮੇਰਾ ਕਰੋ, ਮੈਂ ਬੋਲਿਆ ਵੀ ਮੈਂ
ਹਰਿਆਣੇ ਦਾ।
ਤੁਹਾਨੂੰ ਕਿਵੇਂ ਪਤਾ?
ਨਾ ਹੋਈ ਬਸ ਤੁਹਾਡੀ ਬੋਲੀ ਤੋਂ ਲੱਗਿਆ ਵੀ।
ਆਰੇ ਬਾਬੂ ਰੇ ਕੋਟ
ਮੇਰੀ ਮੰਮੀ ਦਾ ਆਪਰੇਸ਼ਨ ਹੋਇਆ ਸੀ ਪਹਿਲਾਂ ਪੁਰਾਣੇ, ਹਾਂ, ਵੀਹ ਵੀਹ ਪੱਚੀ ਸਾਲ ਪਹਿਲਾਂ ਆਪਰੇਸ਼ਨ ਬਹੁਤ ਮਤਲਬ ਹੁੰਦੇ ਨਹੀਂ ਸੀ ਨਾ ਜਲਦੀ ਜਲਦੀ।
ਸਹੀ ਗੱਲ ਹੈ।
ਮੇਰੀ ਮੰਮੀ ਉਹ ਸੀਗੀ ਤੰਗ ਸੀ, ਫਿਰ ਕਰਨਾਲ ਚ ਕਰਾਇਆ ਸੀ ਮੇਰੀ ਮਾਤਾ ਨੇ।
ਹੂੰ।
ਬਈ।
ਕਰਨਾਲ ਹੋਇਆ ਸੀ ਮੇਰਾ ਮ- ਮੇਰਾ ਬਰਥ।
ਤੁਹਾਡੀ ਬੋਲ ਬਾਣੀ ਤੋਂ ਪਤਾ ਲੱਗਦਾ।
ਹੂੰ ਪਰ ਅਸੀਂ ਰਹੇ ਨਹੀਂ ਹੈਗੇ ਕਦੇ ਵੀ ਸਰਹੰਦ। ਹਾਂ, ਰਹੇ ਸਰਹੰਦ।